ਦੋਸਤੋ, ਨਵੀਂ ਸਵੇਰ ਦੀ ਨਵੀਂ ਸ਼ੁਰੂਆਤ ਕਰਦੇ ਆਂ। ਤੜਕੇ ਦਾ ਮੀਂਹ ਪਿਆ ਆ ਤੇ ਸੜਕ ਗਿੱਲੀ ਆ, ਉੱਪਰ ਬੱਦਲ ਛਾਏ ਹੋਏ ਆ ਕਾਲੇ ਕਾਲੇ, ਤੇ ਸਾਹਮਣੇ ਦਰਖਤ ਦੀ ਦੇਖੋ ਕਿੰਨੀ ਸੋਹਣੀ ਸਿਨਰੀ ਆ। ਤੇ ਆਹ ਦੇਖੋ, ਖੇਤ ਦੇ ਵਿੱਚ ਇੱਕ ਕਾਲੇ ਰੰਗ ਦਾ ਬੰਗਲਾ ਬੈਠਾ ਆ। ਦੇਖੋ ਕਿੰਨਾ ਸੋਹਣਾ ਸੀਨ ਵਾ, ਬਹੁਤ ਵਧੀਆ ਨਜ਼ਾਰਾ। ਇਹ ਲੱਭਣੇ ਨਹੀਂ। ਉਹ ਵਾਹ, ਉਹ ਮੈਨੂੰ ਦੇਖ ਕੇ, ਮੇਰੀ ਆਵਾਜ਼ ਸੁਣ ਕੇ ਉੜ ਗਿਆ। ਇਹ ਦੇਖਦੇ ਕਿੱਥੇ ਬਹਿੰਦਾ, ਬਹਿ ਗਿਆ, ਦੇਖ ਲਓ। ਇਹ ਕੁਦਰਤੀ ਨਜ਼ਾਰੇ ਆ, ਇਹ ਅਸੀਂ ਇਨਸਾਨ ਨਹੀਂ ਇਹਨਾਂ ਨੂੰ ਬਣਾ ਸਕਦੇ। ਤੇ ਦੋਸਤੋ, ਇੱਕ ਵਾਰੀ ਵਾਹਿਗੁਰੂ ਕਹਿ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਇੱਥੇ ਬਾਬਾ ਕਰਮ ਸਿੰਘ ਜੀ ਸ਼ਹੀਦ ਹੋਏ ਸੀ ਤੇ ਉਹਨਾਂ ਦੇ ਨਾਂ ਦਾ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਮਹਾਰਾਜ ਦਾ ਸਰੂਪ ਇੱਥੇ ਸੁਸ਼ੋਭਿਤ ਹੈ, ਪੂਰੇ ਜਗਤ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਉਣ ਦੇ ਮਹੀਨੇ ਵਿੱਚ ਜਦੋਂ ਅਸਮਾਨ ਦੇ ਵਿੱਚ ਕਾਲੀਆਂ ਘਟਾਵਾਂ ਇੱਦਾਂ ਛਾਈਆਂ ਹੋਣ ਤਾਂ ਕਿੰਨਾ ਵਧੀਆ ਨਜ਼ਾਰਾ ਲੱਗਦਾ। ਦੋਸਤੋ, ਆਹ ਡੇਕ ਨੂੰ ਦੇਖੋ, ਇਹਨੇ ਮੋਟਰ ਦੀ ਛੱਤ ਵੀ ਢੱਕੀ ਹੋਈ ਆ ਤੇ ਸੁਨਹਿਰੀ ਸੁਨਹਿਰੀ ਇਹਦੇ ਪੱਤੇ ਤੇ ਚਿੱਟੇ ਦੁੱਧ ਵਰਗਾ ਇਹ ਪਾਣੀ ਜਿਹੜਾ ਬਾਬੇ ਨਾਨਕ ਨੇ ਸਾਨੂੰ ਬਖਸ਼ਿਆ ਹੋਇਆ ਆ। ਤੇ ਸਾਹਮਣੇ ਖੇਤ ਦੇ ਵਿੱਚ ਬੰਗਲੇ ਦੇਖੋ ਤੇ ਟਟੀਰੀਆਂ ਆਵਾਜ਼ਾਂ ਕਰ ਰਹੀਆਂ। ਜਦੋਂ ਇਹ ਆਵਾਜ਼ਾਂ ਕੰਨਾਂ ਦੇ ਵਿੱਚ ਪੈਂਦੀਆਂ ਹਨ ਤੇ ਇਹ ਨਜ਼ਾਰਾ ਜਿਹੜਾ ਤੁਹਾਨੂੰ ਪੰਜਾਬ ਦੇ ਵਿੱਚ ਮਿਲਣਾ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਚੱਲ ਜਾਓ, ਕਿਤੇ ਵੀ ਇਹ ਨਜ਼ਾਰਾ ਤੁਹਾਨੂੰ ਨਹੀਂ ਮਿਲਣਾ। ਦੋਸਤੋ, ਇਹ ਸਾਹਮਣੇ ਜਿਹੜੇ ਤੁਸੀਂ ਦਰਖਤ ਦੇਖ ਰਹੇ ਆ, ਇਹ ਪਿੰਡ ਦੇ ਨੌਜਵਾਨ ਮੁੰਡਿਆਂ ਨੇ ਲਾਏ ਆ। ਇਹ ਸਾਰੇ ਪਿੰਡ ਦੇ ਆਲੇ ਦੁਆਲੇ ਫਿਰਨੀਆਂ ਤੇ ਲਾਏ ਸੀ। ਤੇ ਇੱਧਰ ਦੇਖੋ, ਹਰਿਆਈ ਹਰਿਆਈ, ਸਾਰੇ ਪਾਸੇ ਝੋਨਾ ਹੀ ਝੋਨਾ। ਤੇ ਇਹ ਦਰਖਤਾਂ ਦੇ ਉੱਤੇ ਜਿਹੜੀਆਂ ਹਨ ਤਰੇਲ ਦੀਆਂ ਬੂੰਦਾਂ ਆ, ਘਾਹ ਦੇ ਉੱਤੇ ਤਰੇਲ ਦੀਆਂ ਬੂੰਦਾਂ ਇੰਝ ਲੱਗਦੀਆਂ ਜਿੱਦਾਂ ਮੋਤੀ ਇਸ ਘਾਹ ਦੇ ਉੱਤੇ ਜੜੇ ਹੋਣ, ਇਹਨਾਂ ਪੱਤਿਆਂ ਦੇ ਉੱਤੇ ਮੋਤੀ ਜੜੇ ਹੋਣ। ਬਹੁਤ ਵਧੀਆ ਕੁਦਰਤੀ ਨਜ਼ਾਰਾ ਆ। ਦੋਸਤੋ, ਮੀਂਹ ਸ਼ੁਰੂ ਹੋ ਗਿਆ ਆ, ਫੁਆਰਾਂ ਪੈਣੀਆਂ ਸ਼ੁਰੂ ਹੋ ਗਈਆਂ ਸਾਉਣ ਦੇ ਮਹੀਨੇ ਦੀਆਂ। ਤੇ ਹੁਣ ਮੈਂ ਪਿੰਡ ਪਹੁੰਚ ਗਿਆ ਤੇ ਸਾਹਮਣੇ ਬਾਬਾ ਕਰਮ ਸਿੰਘ ਜੀ ਦਾ ਬੋਰਡ ਲੱਗਾ ਤੇ ਸ਼ੀਸ਼ਾ ਲੱਗਾ। ਤੇ ਇਹ ਸੜਕ ਛੋਟੇ ਸਕੂਲ ਨੂੰ ਜਾਂਦੀ ਆ, ਇਹ ਵੀ ਹੁਣ ਸੀਮੈਂਟ ਦੀ ਬਣ ਚੁੱਕੀ ਆ। ਤੇ ਕੰਨਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਪਾਠ ਦੀ ਆਵਾਜ਼ ਸੁਣ ਰਹੀ ਆ। ਵਾਹ ਵੀ ਵਾਹ, ਇਹ ਨਜ਼ਾਰੇ ਲੱਭਣੇ ਸਿਰਫ ਸਾਨੂੰ ਪਿੰਡਾਂ ਦੇ ਵਿੱਚ ਹੀ ਲੱਭਣੇ ਨਜ਼ਾਰੇ। ਦੋਸਤੋ, ਮੈਂ ਤੁਹਾਨੂੰ ਹੁਣ ਇੱਕ ਆਪਣੇ ਦੋਸਤ ਨਾਲ ਮਿਲਾਉਣਾ ਜਿਹੜਾ ਹਰ ਰੋਜ਼ ਮੇਰੇ ਨਾਲ ਜਾਂਦਾ ਸੈਰ ਕਰਨ, ਪਰ ਅੱਜ ਨਹੀਂ ਗਿਆ। ਦੇਖਦੇ ਹਾਂ, ਉਹ ਕਿਤੇ ਇੱਧਰ ਉੱਧਰ ਬੈਠਾ ਹੋਣਾ ਆ, ਜ਼ਰੂਰ ਮਿਲੂਗਾ। ਤੇ ਦੇਖਦੇ ਹਾਂ, ਸ਼ਾਇਦ ਇਸ ਗੇਟ ਤੇ ਨਾ ਬੈਠਾ ਹੋਵੇ। ਹਾਂ, ਆਹ ਦੇਖੋ ਬੈਠਾ ਆ, ਪੂਛ ਹਿਲਾਉਣ ਲੱਗ ਪਿਆ ਦੇਖ ਕੇ। ਇਹ ਹਰ ਰੋਜ਼ ਮੇਰੇ ਨਾਲ ਜਾਂਦਾ ਆ। ਜਦੋਂ ਰਾਤ ਦਾ ਮੀਂਹ ਪਿਆ ਹੋਵੇ ਤਾਂ ਮਿੱਟੀ ਦੀ ਖੁਸ਼ਬੂ ਇਸ ਹਵਾ ਦੇ ਵਿੱਚ ਰਲਦੀ ਆ ਤੇ ਹਰੇ ਹਰੇ ਪੱਤਿਆਂ ਦੇ ਨਾਲ ਜਦੋਂ ਹਵਾ ਟੱਚ ਕਰਕੇ ਉਹਦੀ ਪੱਤਿਆਂ ਦੀ ਸੁਗੰਧ ਤੇ ਮਿੱਟੀ ਦੀ ਸੁਗੰਧ ਆਪਣੇ ਵਿੱਚ ਲੈ ਕੇ ਸਾਡੇ ਸਰੀਰ ਦੇ ਨਾਲ ਟੱਚ ਕਰਦੀ ਹੈ, ਤਾਂ ਸਾਡਾ ਸਰੀਰ ਜਿਹੜਾ ਆ ਤੇ ਸਾਡਾ ਮਨ ਤਰੋ ਤਾਜ਼ਾ ਇੱਕ ਵਾਰ ਤਾਂ ਹੋ ਜਾਂਦਾ ਆ। ਤੇ ਦੋਸਤੋ, ਇਸ ਕਰਕੇ ਸਵੇਰ ਦੀ ਸੈਰ ਜ਼ਰੂਰ ਕਰਿਆ ਕਰੋ। ਤੇ ਜੇ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਇੱਕ ਵਾਰੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ।